ਤੇ ਤਿੰਨ 855 ਟ੍ਰੈਕਟਰ ਹੈ, ਬੜੇ ਵਾਜਬ ਰੇਟਾਂ ਦੇ ਟ੍ਰੈਕਟਰ ਹੈਗੇ, ਹਰ ਇੱਕ ਦੇ ਬਜਟ ਦੇ ਵਿੱਚ ਆ ਜਾਣਗੇ। ਇੱਕ ਰਾਜਸਥਾਨ ਨੰਬਰ ਹੈ ਤੇ ਦੋ ਹਰਿਆਣਾ ਨੰਬਰ ਹੈ।
ਹਾਂਜੀ।
ਠੀਕ ਹੈ, ਤੇ ਪੂਰੇ ਵਧੀਆ ਟ੍ਰੈਕਟਰ ਹੈਗੇ। ਪਹਿਲਾਂ ਆਹ ਟ੍ਰੈਕਟਰ ਦੀ ਤੁਹਾਨੂੰ ਕੰਡੀਸ਼ਨ ਦਿਖਾਉਣੇ ਆ। ਟਾਇਰ ਟੱਪਾ ਬਿਲਕੁਲ ਨਵਾਂ, ਯਾਨੀ ਕਿ 90 ਤੋਂ 95 ਪੈਸੇ ਚੌਂਕੜਾ। ਨਹੀਂ ਬਾਈ, ਕਿੰਨਾ ਮਾਡਲ ਆ ਇਹ?
ਇਹ 16 ਮਾਡਲ ਆ ਬਾਈ, ਜਮਾ ਨਵਾਂ ਟਰੈਕਟਰ ਆ ਬਾਈ, ਕੋਈ ਨੋਜ਼ਲਾਂ ਨੂਜ਼ਲਾਂ ਨਹੀਂ ਖੁੱਲੀਆਂ, ਕਲੱਚ ਨਹੀਂ ਖੁੱਲਿਆ, ਟਰੈਕਟਰ ਨਵਾਂ।
ਜੀ। ਰੂਟ ਦੱਸੋ ਜੀ। ਜੀ।
ਰੇਟ ਆ ਬਾਈ 4,65,000, ਦੇ ਦਿਆਂਗੇ ਆਪਾਂ 4.5 ਲੱਖ ਦਾ, ਜਾਇਜ਼ ਰੇਟ ਹੀ ਆ, 16 ਮਾਡਲ ਆ।
ਜੀ। 4.5 ਲੱਖ ਦਾ ਬਾਈ ਛੱਡ ਛੜਾਈਏ ਦਾ ਰੇਟ ਕਹਿੰਦਾ, 16 ਮਾਡਲ, ਹਰਿਆਣਾ ਨੰਬਰ। ਤੇ ਜੇ ਆਪਣਾ, ਅੱਛਾ ਇਹ ਰਾਜਸਥਾਨ ਆ, ਸੌਰੀ ਇਹ ਰਾਜਸਥਾਨ ਨੰਬਰ ਆ।
ਇਹ ਰਾਜਸਥਾਨ ਨੰਬਰ ਆ ਬਾਈ, ਇਹ ਰਾਜਸਥਾਨ। ਹਾਂ,
ਜੇ ਕੋਈ ਆਪਣਾ ਨਾਂ ਲਊਗਾ ਤਾਂ ਤੁਹਾਨੂੰ ਹੋਰ ਇਹਦੇ ਤੇ 5-4 ਹਜ਼ਾਰ ਦਾ ਮਾਣ ਤਾਨ ਹੋ ਜਾਊਗਾ।
ਮਾਨਤਾਨ ਹੋ ਜਾਊਗਾ। ਹਾਂਜੀ,
ਤੇ ਹਰਿਆਣਾ ਨੰਬਰ ਆ ਗਿਆ। ਇਹ ਕਿੰਨੇ ਮਾਡਲ ਆ ਬਾਈ?
ਇਹ 12 ਮਾਡਲ ਆ ਬਾਈ, XM
XM। ਇਹ XM ਦਾ ਅੱਜ ਕੱਲ੍ਹ ਥੋੜ੍ਹਾ ਜਿਹਾ ਜ਼ਿਆਦਾ ਹੋਇਆ ਪਿਆ, ਕਿਉਂਕਿ ਜਿਹਨਾਂ ਨੇ ਕੋਈ ਮਸ਼ੀਨ ਵਗੈਰਾ ਤੇ ਚਲਾਉਣਾ ਟਰੈਕਟਰ, ਇਹ XM ਦਾ ਮਤਲਬ ਐਕਸਟਰਾ ਮਾਈਲੇਜ, ਰਿਵਰਸ PTO।
ਪਾਵਰ ਸਟੀਅਰਿੰਗ ਆ।
ਤੇ ਬਾਕੀ ਇਹ 2012 ਮਾਡਲ, ਪ੍ਰੈਸ਼ਰ ਤੇ ਆ ਇਹ ਬਾਈ, ਮਾੜਾ ਪਾਵਰ ਸਟੀਅਰਿੰਗ ਹੈ ਇਹ।
ਹਾਂਜੀ ਹਾਂਜੀ, ਪ੍ਰੋਪਰ ਮਾਡਲ, ਪਾਵਰ ਸਟੀਅਰਿੰਗ। ਹਾਂਜੀ,
ਤੇ ਤੁਸੀਂ ਜੇ ਕਿਸੇ ਭਰਾ ਨੂੰ ਜੱਚਦਾ ਹੋਵੇ,
ਮਗਰਲੇ ਟਾਇਰ 90-95 ਪੈਸੇ ਆ ਬਾਈ, ਮੂਹਰਲੇ ਅੱਧੇ ਕੁ ਲਾ ਲਓ, ਸਾਈਡ ਗੇਅਰ ਆ।
ਹਾਂ, ਤੇ ਸਾਈਡ ਗੇਅਰ ਆ ਇਹ, ਸਾਈਡ ਗੇਅਰ ਆ ਇਹ।
ਹਾਂ,
2012 ਦੇ ਵਿੱਚ XM ਹੈ ਜਿਹੜਾ, ਉਹ ਸਾਈਡ ਗੇਅਰ ਆਇਆ ਸੀਗਾ ਤੇ ਸਾਈਡ ਗੇਅਰ ਟਰੈਕਟਰ ਆ ਇਹ।
ਟਰੈਕਟਰ ਇੰਜਨ ਗੇਅਰ ਦਾ ਪੂਰਾ ਚੰਗਾ, ਨਵਾਂ ਪਿਆ ਟਰੈਕਟਰ, ਛੋ ਬਾਡੀ ਲੈਣ ਦਾ।
ਤੇ ਇੰਜਨ ਗੇਅਰ ਦੇ ਤਿੰਨੇ ਟਰੈਕਟਰ ਹੀ ਓਕੇ ਆ। ਵਾਰ-ਵਾਰ ਆਪਾਂ ਕਹੀ ਇੰਜਨ ਗੇਅਰ ਇੰਜਨ ਗੇਅਰ ਕਰੇ ਚੱਲੀਏ, ਤੇ ਇੰਜਨ ਗੇਅਰ ਦੇ ਤਿੰਨੇ ਟਰੈਕਟਰ ਤੁਹਾਨੂੰ ਪੂਰੇ ਓਕੇ ਮਿਲਣਗੇ।
ਹਾਂ ਹਾਂਜੀ,
ਠੀਕ ਆ, ਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ, ਜੇ ਕਿਸੇ ਭਰਾ ਨੂੰ ਤਿੰਨਾਂ ਟਰੈਕਟਰਾਂ ਦੇ ਵਿੱਚੋਂ ਕੋਈ ਵੀ ਟਰੈਕਟਰ ਜੱਚਦਾ ਤਾਂ ਬਾਈ ਨੂੰ ਫੋਨ ਕਰ ਸਕਦੇ ਹੋ। ਤੇ ਬਾਈ ਇਹਦਾ ਰੇਟ ਕੀ ਆ?
ਰੇਟ ਆ ਬਾਈ 3,65,000, 12 ਮਾਡਲ ਆ,
ਤੇ ਬਾਈ ਇਹਦਾ ਕੀ ਮਾਨਤਾਨ?
3.5 ਦਾ ਦੇ ਦਿਆਂਗੇ ਯਾਰ, ਜਾਇਜ਼ ਜਿਹੀ ਰੇਟ ਹੀ ਕਰਾਂਗੇ ਅੱਜ ਆਪਾਂ।
ਜਾਇਜ਼ ਰੇਟ ਦਾ, ਆਪਣਾ ਨਾਂ ਲੈ ਕੇ 5-7 ਹੋਰ ਘੱਟ ਜੂ ਬਾਈ।
ਹਾਂ, ਕੋਈ ਨਹੀਂ, ਮਾਨਤਾਨ ਹੋ ਜਾਊਗਾ।
ਠੀਕ ਆ, ਮਾਨ ਤਾਨ ਫੁੱਲ ਹੋਊਗਾ। ਤੇ ਆਹ ਟਰੈਕਟਰ ਆ ਗਿਆ 855, ਹੁਣੀ ਵਾਹ ਕੇ ਹਟੇ ਆ। ਮੈਂ ਕਿਹਾ ਬਾਈ ਧੋ ਲੈਂਦੇ ਆ, ਕਹਿੰਦਾ ਅਸੀਂ ਤਾਂ ਲਿਪਾ ਪੋਚੀ ਕਰਕੇ ਨਹੀਂ ਵੇਚਦੇ, ਐਂ ਵੇਚ ਦਿੰਦੇ ਆ।
ਰੰਗ ਰੋਗਨ ਦਾ ਸਾਰਾ ਰੀਜਨ ਆ ਬਾਈ, 18 ਮਾਡਲ ਜਿੰਨਾ ਉਹ ਵੀ ਚਮਕ ਵੱਧ ਪਈ ਆ, ਧੋਤਾ ਨਹੀਂ ਟਰੈਕਟਰ ਹਜੇ, ਚਮਕ ਦੇਖੋ ਕਿੰਨੀ ਪਈ ਆ ਟਰੈਕਟਰ ਦੀ।
ਨਾਲੇ ਧੋਤਾ ਨਹੀਂ ਟਰੈਕਟਰ, ਤੁਸੀਂ ਟਰੈਕਟਰ ਦੇਖੋ ਪੂਰੀ ਜਮਾ ਟਰੈਕਟਰ ਤੇ ਰੇਤਾ ਖੜਾ ਹੈਗਾ, ਤਾਂ ਵੀ ਟਰੈਕਟਰ ਤੁਸੀਂ ਸਾਫ਼ ਦੇਖੋ।
ਹਾਂ,
ਟਾਇਰ ਲਗਭਗ ਅੱਧੇ ਆ ਚੌਂਕੜਾ। ਠੀਕ ਹੈ, ਤੇ ਪਾਵਰ ਸਟੀਅਰਿੰਗ ਆ, 12 ਮਾਡਲ ਹੈ ਤੇ ਪੂਰਾ ਸਾਫ਼ ਟਰੈਕਟਰ ਆ।
ਪਾਵਰ ਸਟੀਅਰਿੰਗ ਆ, 12 ਮਾਡਲ ਆ,
ਇੱਧਰੋਂ ਵੀ ਲੈ ਕੇ ਦਿਖਾ ਦੇ। ਠੀਕ ਆ, ਪੂਰਾ ਸਾਫ਼ ਟਰੈਕਟਰ ਨਾਲ ਲਿਬੜਿਆ ਪਿਆ ਹੈਗਾ। ਤੁਸੀਂ ਪੈਰ ਪੂਰਦਾਨ ਦੇਖੋ, ਪੂਰਾ ਜਿਹੜਾ ਏਜੰਸੀ ਵਾਲਾ ਰੰਗ ਆ ਉਹ ਜਮਾ ਹਜੇ ਤੱਕ ਤੁਹਾਨੂੰ, ਹਾਂ ਚਾਬੀ ਵੀ ਨਹੀਂ ਲੱਗੀ।
ਸਾਰਾ ਰੀਜਨਲ ਆ। ਪੰਪ ਪੰਪ ਵੀ ਨਹੀਂ ਬਦਲੇ ਬਾਈ, ਲੈਫਟ ਪੰਪ ਵੀ ਨਾਲ ਦੇ ਆ ਟਰੈਕਟਰ।
ਤੇ ਰਿਵਰਸ PTO ਆ ਇਹ।
ਹਾਂ ਹਾਂਜੀ,
ਤੇ ਜੇ ਕਿਸੇ ਭਰਾ ਨੂੰ ਇਹਨਾਂ ਟਰੈਕਟਰਾਂ ਦੇ ਵਿੱਚੋਂ ਕੋਈ ਵੀ ਟਰੈਕਟਰ ਜਚਿਆ, ਤਿੰਨੇ 855 ਦੇ ਵਿੱਚੋਂ, ਇੱਕ ਰਾਜਸਥਾਨ ਨੰਬਰ ਹੈ, ਦੋ ਹਰਿਆਣਾ, ਹਾਂ ਦੋ ਹਰਿਆਣਾ ਨੰਬਰ ਆ, ਹਾਂ ਤੇ 16 ਮਾਡਲ ਰਾਜਸਥਾਨ ਹੈ, ਦੋਨੇ 12 ਮਾਡਲ ਹੈ।
ਹਾਂ, ਇੱਕ ਰਾਜਸਥਾਨ ਆ, 16 ਮਾਡਲ ਆ।
ਤੇ ਤੁਸੀਂ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ, ਬਾਈ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ।